ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਜਿਹੜੀਆਂ ਸਰਗਰਮੀਆਂ ਨੇ ਵਧਦੀਆਂ ਜਾ ਰਹੀਆਂ ਨੇ। ਜੇ ਗੱਲ ਕਰੀਏ ਤਾਂ ਹਲਕਾ ਸਮਾਣਾ ਦੇ ਨਾਲ ਲੱਗਦੇ ਪਿੰਡ ਗੱਜੂ ਮਾਜਰਾ ਵਿਖੇ ਅੱਜ ਪੰਚਾਇਤੀ ਚੋਣਾਂ ਦੇ ਜਿਹੜੇ ਕਾਗਜ਼ ਰੱਦ ਹੋਣ ਕਰਕੇ ਪਿੰਡ ਦੇ ਲੋਕਾਂ ਦੇ ਵੱਲੋਂ ਲਗਾਤਾਰ ਸਰਕਾਰ ਦੇ ਖਿਲਾਫ ਜਿਹੜੀ ਹੈ ਭੜਾਸ ਕੱਢੀ ਜਾਂਦੀ ਹੈ ਤੇ ਪਿੰਡ ਦੇ ਲੋਕਾਂ ਵੱਲੋਂ ਇਕੱਠੇ ਹੋ ਕੇ ਤੇ ਮੈਂਬਰਾਂ ਨੇ ਸਾਰੇ ਇਕੱਠੇ ਹੋ ਕੇ ਜਿਹੜਾ ਪ੍ਰਣ ਕੀਤਾ ਹੈ ਕਿ ਕੱਲ ਜਿਹੜੀਆਂ ਚੋਣਾਂ ਦਾ ਅਸੀਂ ਜਿਹੜਾ ਬਾਈਕਾਟ ਕਰਨਾ, ਔਰ ਜਿਨ੍ਹਾਂ ਲੋਕਾਂ ਨੇ ਕਾਗਜ਼ ਭਰੇ ਹੋਏ ਨੇ ਜਾਂ ਜਿਨ੍ਹਾਂ ਦੇ ਸਹਿਮਤੀਆਂ ਹੋਈਆਂ ਨੇ, ਉਹ ਸਾਰੇ ਜਿਹੜਾ ਹੈ ਇਸ ਇਲੈਕਸ਼ਨ ਦਾ ਬਾਈਕਾਟ ਕਰਨਗੇ ਤੇ ਨਾਮਜ਼ਦਗੀ ਦੇ ਜਿਹੜੇ ਕੱਲ੍ਹ ਨੂੰ ਫਾਰਮ ਵੀ ਵਾਪਸ ਲੈ ਕੇ ਆਣਗੇ। ਤੇ ਉਹਨਾਂ ਵੱਲੋਂ ਆਪ ਪਾਰਟੀ ਦੇ ਹਲਕਾ ਇੰਚਾਰਜ ਬਲਕਾਰ ਸਿੰਘ ਗੱਜੂ ਮਾਜਰਾ ਦੇ ਉੱਪਰ ਆਰੋਪ ਲਗਾਏ ਨੇ ਕਿ ਕਾਗਜ਼ ਜਿਹੜੇ ਰੱਦ ਕਰਾਏ ਨੇ, ਇਹ ਸਾਰੇ ਬਲਕਾਰ ਸਿੰਘ ਗੱਜੂ ਮਾਜਰਾ ਨੇ ਕਰਵਾਏ ਨੇ। ਦੂਜੇ ਪਾਸੇ ਜਦੋਂ ਹਲਕਾ ਇੰਚਾਰਜ ਬਲਕਾਰ ਸਿੰਘ ਗੱਜੂ ਮਾਜਰਾ ਨਾਲ ਗੱਲਬਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਮੈਂ ਕਾਗਜ਼ ਰੱਦ ਕਰਨ ਵਾਲਾ ਕੋਈ ਵੀ ਨਹੀਂ ਹਾਂ, ਇਹ ਸਾਰਾ ਇਲੈਕਸ਼ਨ ਕਮਿਸ਼ਨ ਨੇ ਦੇਖਣਾ ਹੈ। ਜੇ ਗੱਲ ਕਰੀਏ ਤਾਂ ਇਸ ਵਾਰ ਲਗਾਤਾਰ ਜਿਹੜਾ ਪੰਚਾਇਤੀ ਚੋਣਾਂ ਦੇ ਵਿੱਚ ਸਰਕਾਰ ਦੀ ਜਿਹੜੀ ਦਖਲਅੰਦਾਜ਼ੀ ਹੈ ਲਗਾਤਾਰ ਦਿਖਾਈ ਦਿੰਦੀ ਹੈ ਤੇ ਅੱਜ ਵੀ ਕਾਫੀ ਲੋਕਾਂ ਦੇ ਵੱਲੋਂ ਜਿਹੜਾ ਹੈ ਤੰਜ ਕੱਸਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਇਸ ਵਾਰ ਜਿਹੜੀਆਂ ਪੰਚਾਇਤੀ ਚੋਣਾਂ ਹੋਈਆਂ ਨੇ, ਇਹਨਾਂ ਦੇ ਵਿੱਚ ਸਰਕਾਰ ਦੀ ਜਿਹੜੀ ਹੈ ਹੱਥ ਸਿੱਧੇ ਤੌਰ ਤੇ ਦਿਖਾਈ ਦਿੰਦਾ ਹੈ। ਆਪਣੀ ਮਨਮਰਜ਼ੀ ਦੇ ਨਾਲ ਜਿਹੜੇ ਨੇ ਲੋਕਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਤੇ ਲੋਕਾਂ ਦੇ ਕਾਫੀ ਜਿਹੜਾ ਪੈਸੇ ਦੀ ਬਰਬਾਦੀ ਹੋਈ ਹੈ ਤੇ ਲੋਕਾਂ ਨੇ ਉਹ ਜਿਹੜਾ ਵਕੀਲਾਂ ਤੱਕ ਤੋਂ ਜਿਹੜੇ ਆਪਣੇ ਕਾਗਜ਼ ਭਰਵਾਏ ਨੇ ਤਾਂ ਕਿ ਇਸ ਵਾਰ ਕੋਈ ਵੀ ਉਹਨਾਂ ਨੂੰ ਜਿਹੜਾ ਕਾਗਜ਼ ਖਾਰਜ ਨਾ ਹੋ ਸਕਣ, ਫਿਰ ਵੀ ਜਿਹੜੇ ਇਸ ਵਾਰ ਕਾਗਜ਼ ਖਾਰਜ ਹੋਏ ਨੇ।
ਮੈਂ ਪਿੰਡ ਦੇ ਵਿੱਚ ਪਾਰਟੀ ਦੇ ਆਗੂ ਤੋਂ ਬਿਨਾਂ ਚਾਲੀ ਸਾਲ ਪੰਚਾਇਤ ਮੈਂਬਰ ਰਿਹਾ। ਕਦੇ ਵੀ ਇਸ ਪਿੰਡ ਦੇ ਵਿੱਚ ਇੰਨਾ ਸ਼ਾਂਤਮਈ ਚੱਲ ਰਿਹਾ ਸੀਗਾ ਕਿ ਭਾਵੇਂ ਵੋਟਾਂ ਹੋ ਗਈਆਂ, ਭਾਵੇਂ ਸਰਬਸੰਮਤੀ ਹੋ ਗਈ, ਪਿੰਡ ਦੇ ਵਿੱਚ ਤਰੇੜ ਨਹੀਂ ਪਈ ਸੀ। ਪਹਿਲੀ ਵਾਰੀ ਹੋਇਆ ਕਿ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਜਾਂ ਜਿਹੜੇ ਵੋਟਾਂ 'ਚ ਖੜੇ ਨੇ, ਉਹਨਾਂ ਨੇ ਉਹ ਦੋਸ਼ ਜਿਹੜੇ ਉਹਨਾਂ ਦੇ ਉੱਤੇ ਆਪਣੇ ਤੇ ਲੱਗਦੇ ਨੇ, ਆਪ ਉਹਨਾਂ ਦੋਸ਼ਾਂ ਦੇ ਉਹ ਧਾਰਨੀ ਨੇ, ਉਹ ਦੋਸ਼ ਲਾ ਕੇ ਸਾਡੇ ਦੋਨਾਂ ਪਰਿਵਾਰ ਦੇ ਮੈਂਬਰਾਂ ਦੇ ਕਾਗਜ਼ ਰਿਜੈਕਟ ਕਰਾ ਦਿੱਤੇ। ਅਸੀਂ ਧੰਨਵਾਦੀ ਹਾਂ ਨਗਰ ਦੇ, ਜਿਨੇ ਸਾਰਿਆਂ ਨੇ ਇਕੱਠੇ ਹੋ ਕੇ ਇਸ ਸਰਕਾਰ ਦਾ ਔਰ ਪਿੰਡ ਦੇ ਵਿੱਚ ਪੰਚਾਇਤ ਮੈਂਬਰੀ ਦਾ ਜਿਹੜੇ ਫਾਰਮ ਭਰ ਕੇ ਆਏ ਨੇ, ਉਹਨਾਂ ਨੇ ਤਲਾ ਬਾਈਕਾਟ ਦਾ ਨਾਰਾ ਦੇ ਕੇ ਸਵੇਰ ਨੂੰ ਇਹ ਸਾਡੇ ਨਾਲ ਖੜਨਾ, ਪਿੰਡ ਦੇ ਨਾਲ ਖੜਨਾ, ਤਾਂ ਕਿ ਪਿੰਡ 'ਚ ਕੋਈ ਮਾਹੌਲ ਖਰਾਬ ਨਾ ਹੋਵੇ, ਕਿ ਅਸੀਂ ਵੀ ਇਸ ਧੱਕੇ ਦੇ ਖਿਲਾਫ ਆਪਣੇ ਕਾਗਜ਼ ਵਾਪਸ ਲਈਏ। ਸੋ ਬੜੀ ਵੱਡੀ ਮਤਲਬ ਪਿੰਡ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਵੀ ਚਾਹੁੰਦੇ ਹਾਂ ਕਿ ਨਗਰ ਦੇ ਵਿੱਚ ਹਰ ਪੱਖ ਤੋਂ ਜਿਹੜੀ ਸ਼ਾਂਤਮਈ ਹੈ ਉਹ ਬਣੀ ਰਹੇ। ਇਹ ਸਾਡਾ ਮਤਲਬ ਅਕੀਦਾ ਹੈ, ਸਾਡਾ ਮਤਲਬ ਹੈ।
ਹਿੰਮਤ ਸਿੰਘ, ਆਮ ਆਦਮੀ ਪਾਰਟੀ ਸਮਾਣੇ ਤੋਂ। ਮੈਂ ਆਮ ਆਦਮੀ ਪਾਰਟੀ ਦੇ ਬੂਥ ਇੰਚਾਰਜ ਤੇ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ ਜੀ।
ਸਮੁੱਚੇ ਨਗਰ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਜਿਹੜੀ ਅੱਜ ਇਕੱਠ ਕਰਿਆ, ਇਹਦੇ ਵਿੱਚ ਕੁਲਵੀਰ ਸਿੰਘ ਬੰਟੀ ਦਾ, ਜਿਹੜਾ ਕਿ ਇੱਕ ਜਿੱਤਿਆ ਹੋਇਆ ਉਮੀਦਵਾਰ ਸੀ, ਜਿਹਦੇ ਬਹੁਤ ਧੱਕੇ ਦੇ ਨਾਲ ਆਪਣਾ ਮੰਤਰੀ ਨੇ ਤੇ ਉਹਦਾ ਹਲਕਾ ਇੰਚਾਰਜ ਜਿਹੜਾ ਬਲਕਾਰ ਸਿੰਘ ਆ, ਇਹਨਾਂ ਨੇ ਰਿਜੈਕਟ ਕਰਾਏ ਨੇ ਕਾਗਜ਼। ਸੋ ਸਮੁੱਚੀ ਸੰਗਤ ਦਾ ਇੱਥੇ ਇਕੱਠ 'ਚ ਪਹੁੰਚਣ ਤੇ, ਸਮੁੱਚੇ ਮੈਂਬਰਾਂ ਦਾ ਬਾਈਕਾਟ ਕਰਨ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।